ਕੋਈ ਇਹ ਨਹੀਂ ਕੋਈ ਲੱਗੀ ਵੱਜੀ ਕਾਰ, ਕੋਈ ਐਕਸੀਡੈਂਟਲ ਕਾਰ, ਇਹੋ ਜਿਹਾ ਨਹੀਂ ਹੈ। ਸਾਡੇ ਕੋਲ ਘੱਟ ਚੱਲੀਆਂ Original metre ਦੀਆਂ ਕਾਰਾਂ ਤੁਹਾਨੂੰ ਮਿਲਣਗੀਆਂ। ਮੈਂ ਚੈਲੰਜ ਕਰਕੇ ਕਹਿ ਸਕਦਾ, ਤੁਸੀਂ ਸਾਡੀ ਕਾਰ ਜਿੱਥੋਂ ਮਰਜ਼ੀ ਚੈੱਕ ਕਰਵਾ ਲਓ, ਠੀਕ ਹੈ ਜੀ। ਸਾਡੇ ਕੋਲ ਤੁਹਾਨੂੰ ਆਲ Original body ਦੀਆਂ ਕਾਰਾਂ ਮਿਲਣਗੀਆਂ। ਤੁਸੀਂ ਸਿਰਫ ਕੀ ਕਰਨਾ, ਆਪਣਾ ਪੈਨ ਕਾਰਡ ਤੇ ਆਧਾਰ ਕਾਰਡ ਮੈਨੂੰ ਦੇਣਾ, ਬਾਕੀ ਮੈਂ ਜਾਣਾ, ਮੇਰਾ ਕੰਮ ਜਾਣੇ, ਤੁਸੀਂ ਆ ਜਾਣਾ ਵਾ। ਅੱਜ ਤੁਸੀਂ ਆਏ ਮੇਰੇ ਕੋਲ ਕਾਰ ਲੈਣ, ਵਿਦਇਨ ਘੰਟੇ ਡੇਢ ਘੰਟੇ ਤੁਹਾਨੂੰ ਗੱਡੀ ਡਿਲੀਵਰ ਕਰ ਦੇਣੀ। ਸਾਡੇ ਕੋਲ ਲੋਨ ਦੀ ਸੁਵਿਧਾ ਵੀ ਹੈ ਤੇ ਘੱਟ ਵਿਆਜ ਦਰ ਤੇ ਆਪਾਂ ਕਰੀਦਾ ਹੈ ਜੀ। ਤੇ ਸਾਡਾ ਇਦਾਂ ਹੈ ਕਿ ਸਾਡੀਆਂ ਸਾਰੀਆਂ ਬੈਂਕਾਂ ਨਾਲ ਟਾਈ ਅਪ, ਆਪਾਂ ਬੈਂਕ ਤੋਂ ਲੋਨ ਕਰਵਾਉਂਦੇ ਆ, ਕੋਈ ਕਿਸੇ ਫਾਈਨਾਂਸਰ ਫਨੂਸਰ ਤੋਂ ਲੋਨ ਨਹੀਂ ਕਰਵਾਈਦਾ। ਸਾਡਾ ਕੰਪੇਅਰ ਕਰ ਲਿਆ ਆਲ ਮਾਰਕੀਟ ਦੇ ਨਾਲ, ਬਟ ਸਾਡੇ ਵਿਆਜ ਦਰ 'ਚ ਤੁਹਾਨੂੰ ਆਪ ਹੀ ਕਸਟਮਰ ਨੂੰ ਪਤਾ ਲੱਗਣਾ ਕਿ ਕੀ ਫਰਕ ਹੈ। ਆਪਾਂ ਮਹਾਮਾਈ ਦੇ ਨਵਰਾਤਰਿਆਂ ਵਿੱਚ ਜਿਹੜੇ ਲੋਨ ਦੇ ਫਾਈਲ ਚਾਰਜਿਸ ਉਹ ਫ੍ਰੀ ਦਵਾਂਗੇ। ਉਹ ਲੋਨ ਦੇ ਲੋਨ ਦਾ ਮਤਲਬ ਕੋਈ ਵੀ ਫਾਈਲ ਚਾਰਜਿਸ ਜਾਂ ਕੋਈ ਐਕਸਟਰਾ ਚਾਰਜਿਸ ਤੁਹਾਨੂੰ ਕੋਈ ਨਹੀਂ ਹੋਏਗਾ, ਉਹ ਸਾਡੇ ਵੱਲੋਂ ਆਫਰ ਹੈ ਤੁਹਾਨੂੰ, ਉਹ ਫ੍ਰੀ ਹੋਣਗੇ। ਜਿਹੜਾ ਵੀ ਸਾਡੇ ਕੋਲ ਕਸਟਮਰ ਕਹੂਗਾ ਕਿ ਜੀ ਮੈਂ ਪਬਲਿਕ ਸਪੋਰਟ ਨਿਊਜ਼ ਚੈਨਲ ਤੋਂ ਮੈਂ ਤੁਹਾਡੀ video ਦੇਖ ਕੇ ਆਇਆ ਜੀ, ਤੁਹਾਡੇ ਕੋਲ ਕਾਰ ਪਰਚੇਜ਼ ਕਰ, ਆਪਾਂ ਉਹਨਾਂ ਦਾ ਪੂਰਾ ਮਾਣ ਕਰਾਂਗੇ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪੂਰਾ ਮਾਣ ਹੋਊਗਾ, ਮਾਣ ਹੋਊਗਾ ਜੀ।
ਪਬਲਿਕ ਸਪੋਰਟ ਨਿਊਜ਼ ਚੈਨਲ ਤੋਂ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਸੋ ਦੋਸਤੋ, ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ Mukerian ਦੇ ਪ੍ਰੀਮੀਅਮ car bazar ਦੇ ਵਿੱਚ, ਜੋ ਕਿ ਜਗਤਾਰ car bazar ਦੇ ਨਾਮ ਤੋਂ ਜਾਣਿਆ ਜਾਂਦਾ ਹੈ ਤੇ ਇਹ ਨੀਅਰ ਸਿੰਘ ਸਭਾ ਗੁਰਦੁਆਰਾ, ਚੱਕ ਅੱਲਾ ਬਖਸ਼, ਜੀਟੀ ਰੋਡ, Mukerian ਵਿਖੇ ਸਥਿਤ ਹੈ। ਜਗਤਾਰ car bazar ਦੇ ਵਿੱਚ ਪ੍ਰੀਮੀਅਮ ਇੰਡੀਅਨ ਤੇ ਇੰਪੋਰਟਡ ਕਾਰਸ ਖਰੀਦੀਆਂ ਜਾਂਦੀਆਂ ਨੇ, ਵੇਚੀਆਂ ਜਾਂਦੀਆਂ ਨੇ ਤੇ ਐਕਸਚੇਂਜ ਕੀਤੀਆਂ ਜਾਂਦੀਆਂ ਨੇ। ਅਗਰ ਤੁਸੀਂ ਵੀ ਆਪਣੀ ਡ੍ਰੀਮ ਕਾਰ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਜਗਤਾਰ car bazar Mukerian ਵਿਖੇ। ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਪ੍ਰੀਮੀਅਮ car bazar ਦੇ ਓਨਰ ਜਗਤਾਰ ਜੀ ਤੇ ਉਹਨਾਂ ਕੋਲ ਜਾਣਦੇ ਕਿ ਉਹਨਾਂ ਕੋਲ ਕਿਹੜੀ ਕਿਹੜੀ ਕਾਰਸ ਅਵੇਲੇਬਲ ਨੇ ਤੇ ਕਿਹੜੇ ਕਿਹੜੇ ਬ੍ਰਾਂਡ ਦੀਆਂ ਨੇ। ਹਾਂਜੀ ਸਰ।
ਹਾਂਜੀ, ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਆਪਣੇ ਬੜੇ ਖਾਸ ਹੋ ਜੀ ਸਾਡੇ ਲਈ, ਸਾਡੇ ਕਾਪ car bazar ਦੀ ਕਵਰੇਜ ਕਰਨ ਆਉਂਦੇ ਹੋ, ਤੁਹਾਡਾ ਤਹਿ ਦਿਲ ਤੋਂ ਸ਼ੁਕਰੀਆ। ਤੇ ਇਦਾਂ ਹੈ ਜੀ, ਜਿੱਦਾਂ ਕਿ ਤੁਸੀਂ ਪੁੱਛਿਆ ਹੈ ਕਿ ਤੁਹਾਡੇ ਕੋਲ ਕਿਹੜੇ ਕਿਹੜੇ ਬ੍ਰਾਂਡਸ ਦੀਆਂ ਕਾਰਾਂ ਨੇ, ਸਾਡੇ ਕੋਲ ਜੀ ਮਾਰੂਤੀ ਤੋਂ ਲੈ ਕੇ ਹੰਡਾਈ ਹੋ ਗਿਆ, ਹੋਂਡਾ ਦਾ ਪ੍ਰੋਡਕਟ ਹੋ ਗਿਆ ਜੀ, ਟੋਇਟਾ ਹੋ ਗਿਆ, ਮਹਿੰਦਰਾ ਹੋ ਗਿਆ, ਹਰ ਪ੍ਰਕਾਰ ਦਾ ਆਪਾਂ ਜਿੱਦਾਂ ਛੋਟੀ ਤੋਂ ਲੈ ਕੇ ਦੋ ਲੱਖ ਦੇ ਬਜਟ ਤੋਂ ਲੈ ਕੇ ਵੀਹ ਤੋਂ ਪੱਚੀ ਲੱਖ, ਤੀਹ ਲੱਖ ਦੇ ਬਜਟ ਤੱਕ ਦੀ ਕਾਰ ਆਪਾਂ ਸੇਲ ਕਰਦੇ ਹਾਂ। ਜੇ ਕੋਈ ਵੀਰ ਭਰਾ ਕਹਿੰਦਾ ਜੀ ਮੈਨੂੰ ਕੋਈ ਲਗਜ਼ਰੀ ਕਾਰ ਦੇ ਵਿੱਚ ਡੀਲਿੰਗ ਕਰਨੀ ਹੈ, ਜਿੱਦਾਂ ਕਿ ਕੋਈ ਮਰਸੀਡੀਜ਼ ਲੈਣੀ ਚਾਹੁੰਦਾ ਵੀਰ ਜਾਂ ਕੋਈ ਲੈਂਡ ਰੋਵਰ, ਰੇਂਜ ਰੋਵਰ ਦੀ ਕਾਰ ਕੋਈ ਵੀ ਲੈਣਾ ਚਾਹੁੰਦਾ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਆਪਾਂ ਘੱਟ ਰੇਟ ਤੇ ਗੱਡੀ ਉਹ ਵੀ ਅਵੇਲੇਬਲ ਕਰਵਾ ਦਈਦੀ ਹੈ।
ਕਈ ਪਰਸਨ ਇਦਾਂ ਦੇ ਵੀ ਨੇ ਕਿ ਜਿਹੜਾ ਪੂਰਾ ਕੈਸ਼ ਦੇ ਕੇ ਕਾਰ ਨਹੀਂ ਅਫੋਰਡ ਕਰ ਸਕਦੇ, ਉਹਨਾਂ ਲਈ ਤੁਹਾਡੇ ਕੋਲ ਕੀ ਆਪਸ਼ਨ ਹੈ?
ਜੀ। ਇਹ ਤੋਂ ਬਹੁਤ ਵਧੀਆ ਕੁਐਸਚਨ ਹੈ ਜੀ। ਮੈਂ ਸਿਰਫ ਆਪਣੇ ਇਲਾਕੇ ਦੇ ਜਿਹੜੇ ਨੇੜੇ ਤੇੜੇ ਦੇ ਵੀ ਹੋ ਗਏ ਜਾਂ ਪੰਜਾਬ ਦੇ ਜਿਹੜਾ ਵੀ ਬੰਦਾ, ਮੈਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ, ਤੁਸੀਂ ਸਿਰਫ ਕੀ ਕਰਨਾ, ਆਪਣਾ ਪੈਨ ਕਾਰਡ ਤੇ ਆਧਾਰ ਕਾਰਡ ਮੈਨੂੰ ਦੇਣਾ, ਬਾਕੀ ਮੈਂ ਜਾਣਾ, ਮੇਰਾ ਕੰਮ ਜਾਣੇ, ਤੁਸੀਂ ਆ ਜਾਣਾ ਵਾ। ਅੱਜ ਤੁਸੀਂ ਆਏ ਮੇਰੇ ਕੋਲ ਕਾਰ ਲੈਣ, ਵਿਦਇਨ ਘੰਟੇ ਡੇਢ ਘੰਟੇ ਤੁਹਾਨੂੰ ਗੱਡੀ ਡਿਲੀਵਰ ਕਰ ਦੇਣੀ ਆ। ਸਾਡੇ ਕੋਲ ਲੋਨ ਦੀ ਸੁਵਿਧਾ ਵੀ ਆ ਤੇ ਘੱਟ ਵਿਆਜ ਦਰ ਤੇ ਆਪਾਂ ਕਰੀਦਾ ਹੈ ਜੀ। ਤੇ ਸਾਡਾ ਇਦਾਂ ਹੈ ਕਿ ਸਾਡੀਆਂ ਸਾਰੀਆਂ ਬੈਂਕਾਂ ਨਾਲ ਟਾਈ ਅਪ ਆ, ਆਪਾਂ ਬੈਂਕ ਤੋਂ ਲੋਨ ਕਰਵਾਉਂਦੇ ਆ, ਕੋਈ ਕਿਸੇ ਫਾਈਨਾਂਸਰ ਫਨੂਸਰ ਤੋਂ ਲੋਨ ਨਹੀਂ ਕਰਵਾਈਦਾ। ਖਾਸ ਕਰਕੇ ਜਿੱਦਾਂ ਕੋਈ ਨੌਕਰੀ ਪੇਸ਼ੇ ਵਾਲਾ ਬੰਦਾ, ਕੋਈ ਗਵਰਨਮੈਂਟ EMPLOYEE ਹੈ, ਉਹਦੇ ਲਈ ਵੀ ਸਾਡੇ ਕੋਲ ਵੱਖਰੇ ਆਫਰਸ ਨੇ ਲੋਨ ਦੇ ਲਈ, ਠੀਕ ਹੈ ਜੀ। ਆਮ ਜਿੱਦਾਂ ਕੋਈ ਗਾਹਕ ਜਿੱਥੋਂ ਮਰਜ਼ੀ ਪਤਾ ਕਰਵਾ ਲੇ ਤੇ ਸਾਡੇ ਰੇਟ ਆਫ ਇੰਟਰਸਟ ਦੇ ਨਾਲ ਕੰਪੇਅਰ ਕਰ ਲੇ। ਆਪਾਂ ਕੋਈ ਜਿਹੜਾ ਗਵਰਨਮੈਂਟ EMPLOYEE ਆ, ਆਪਾਂ ਉਹਦੇ ਲਈ ਲੋਨ ਦੀ ਸੁਵਿਧਾ ਵੱਖਰੀ ਰੱਖੀ ਆ, ਇੱਕ ਬਿਜ਼ਨਸਮੈਨ ਲਈ ਵੱਖਰੀ ਹੈ ਜੀ। ਕਹਿਣ ਦਾ ਮਤਲਬ ਇਹ ਹੈ ਕਿ ਸਾਡਾ ਕੰਪੇਅਰ ਕਰ ਲਿਆ ਆਲ ਮਾਰਕੀਟ ਦੇ ਨਾਲ, ਬਟ ਸਾਡੇ ਵਿਆਜ ਦਰ 'ਚ ਤੁਹਾਨੂੰ ਆਪ ਹੀ ਕਸਟਮਰ ਨੂੰ ਪਤਾ ਲੱਗਣਾ ਕਿ ਕੀ ਫਰਕ ਹੈ।
ਸਰ, ਇਸ ਸੀਜ਼ਨ ਤੇ ਤੁਸੀਂ ਆਪਣੇ ਕਸਟਮਰਸ ਦੇ ਲਈ ਕੀ ਆਫਰ ਲੈ ਕੇ ਆਏ ਹੋ?
ਆਫਰ ਇਦਾਂ ਹੈ ਜੀ, ਜਿੱਦਾਂ ਅੱਗੇ ਤੇ ਜਿਹੜਾ ਫੈਸਟੀਵਲ ਸੀਜ਼ਨ ਚੱਲ ਰਿਹਾ ਤੇ ਸਪੈਸ਼ਲ ਨਵਰਾਤਰੇ ਅੱਗੇ ਆ ਰਹੇ ਆ ਜੀ ਮਹਾਮਾਈ ਦੇ, ਤੇ ਮੈਂ ਖਾਸ ਕਰਕੇ ਸਾਰਿਆਂ ਨੂੰ ਕਹਿਣਾ ਚਾਹਾਂਗਾ, ਤੁਸੀਂ ਇੱਕ ਵਾਰ ਮੈਨੂੰ ਸੇਵਾ ਦਾ ਮੌਕਾ ਦਿਓ, ਨਵਰਾਤਰਿਆਂ 'ਚ ਮੇਰੇ ਕੋਲ ਕਾਰ ਪਰਚੇਜ਼ ਕਰੋ। ਅਗਰ ਕੋਈ ਲੋਨ ਕਰਵਾਉਂਦਾ ਹੈ ਮੇਰੇ ਕੋਲ, ਠੀਕ ਹੈ ਜੀ, ਤੇ ਲੋਨ ਦੇ ਵਿੱਚ ਇਦਾਂ ਹੋਏਗਾ, ਨਵਰਾਤਰਿਆਂ ਦੇ ਵਿੱਚ ਆਪਾਂ ਮਹਾਮਾਈ ਦੇ ਨਵਰਾਤਰਿਆਂ ਦੇ ਵਿੱਚ ਜਿਹੜੇ ਲੋਨ ਦੇ ਫਾਈਲ ਚਾਰਜੇਸ ਉਹ ਫ੍ਰੀ ਦਵਾਂਗੇ। ਉਹ ਲੋਨ ਦੇ ਲੋਨ ਦਾ ਮਤਲਬ ਕੋਈ ਵੀ ਫਾਈਲ ਚਾਰਜੇਸ ਜਾਂ ਕੋਈ ਐਕਸਟਰਾ ਚਾਰਜੇਸ ਤੁਹਾਨੂੰ ਕੋਈ ਨਹੀਂ ਹੋਏਗਾ, ਉਹ ਸਾਡੇ ਵੱਲੋਂ ਆਫਰ ਹੈ ਤੁਹਾਨੂੰ, ਉਹ ਫ੍ਰੀ ਹੋਣਗੇ ਜੀ।
ਸਰ, ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ car bazar ਨੇ, ਤੁਹਾਡਾ car bazar ਕਿਵੇਂ ਡਿਫਰੈਂਟ ਹੈ?
ਸਾਡਾ ਤਾਂ ਜੀ ਕੋਈ ਡਿਫਰੈਂਟ ਨਹੀਂ ਹੈਗਾ ਜੀ, ਸਰਕਾਰ ਕੋਈ ਆਪਣੀ ਰੋਜੀ ਰੋਟੀ ਖਾ ਰਿਹਾ। ਬਾਕੀ ਗੱਲ ਰਹੀ ਇਦਾਂ ਕਿ ਮੈਂ ਹਰ ਇੱਕ ਨੂੰ ਇਹ ਗੱਲ ਕਹਿਣਾ, ਜਦੋਂ ਮੈਂ ਕਾਰ ਕੋਈ ਪਰਚੇਜ਼ ਕਰਨ ਵੀ ਕੋਈ ਕਸਟਮਰ ਆਉਂਦਾ, ਮੈਂ ਇਹੀ ਗੱਲ ਕਹਿਣਾ ਜੀ, ਸਾਡੇ ਕੋਲ ਤੁਹਾਨੂੰ ਇੱਕ ਗੱਲ ਹੈ ਜੀ, ਸਾਡੇ ਕੋਲ Original ਚੱਲੀਆਂ ਕਾਰਾਂ, ਘੱਟ ਚੱਲੀਆਂ ਕਾਰਾਂ ਤੇ ਨੋਨ ਪੇਂਟਡ ਕਾਰਾਂ ਮਿਲਣਗੀਆਂ। ਕੋਈ ਇਹ ਨਹੀਂ ਕੋਈ ਲੱਗੀ ਵੱਜੀ ਕਾਰ, ਕੋਈ ਐਕਸੀਡੈਂਟਲ ਕਾਰ, ਇਹੋ ਜਿਹਾ ਨਹੀਂ ਹੈ। ਸਾਡੇ ਕੋਲ ਘੱਟ ਚੱਲੀਆਂ Original metre ਦੀਆਂ ਕਾਰਾਂ ਤੁਹਾਨੂੰ ਮਿਲਣਗੀਆਂ। ਮੈਂ ਚੈਲੰਜ ਕਰਕੇ ਕਹਿ ਸਕਦਾ, ਤੁਸੀਂ ਸਾਡੀ ਕਾਰ ਜਿੱਥੋਂ ਮਰਜ਼ੀ ਚੈੱਕ ਕਰਵਾ ਲਓ, ਠੀਕ ਹੈ ਜੀ, ਸਾਡੇ ਕੋਲ ਤੁਹਾਨੂੰ ਆਲ Original body ਦੀਆਂ ਕਾਰਾਂ ਮਿਲਣਗੀਆਂ।
ਭਾਜੀ, ਜੋ ਵੀ ਪਰਸਨ ਇਸ video ਨੂੰ ਦੇਖ ਕੇ ਤੁਹਾਡੇ ਕੋਲ ਕਾਰ ਪਰਚੇਸ ਕਰਨ ਲਈ ਆਊਗਾ, ਤੁਸੀਂ ਉਹਨਾਂ ਨੂੰ ਵੀ ਕੁਝ ਡਿਸਕਾਊਂਟ ਦੇਵੋਗੇ?
ਹਾਂਜੀ, ਮੈਂ ਕਿਹਾ ਕਿਉਂ ਨਹੀਂ ਦਵਾਂਗੇ ਜੀ, ਪੂਰਾ ਪੂਰਾ ਦਵਾਂਗੇ ਡਿਸਕਾਊਂਟ। ਜਿਹੜਾ ਵੀ ਸਾਡੇ ਕੋਲ ਕਸਟਮਰ ਕਹੂਗਾ ਕਿ ਜੀ ਮੈਂ ਪਬਲਿਕ ਸਪੋਰਟ ਨਿਊਜ਼ ਚੈਨਲ ਤੋਂ ਮੈਂ ਤੁਹਾਡੀ video ਦੇਖ ਕੇ ਆਇਆ ਜੀ, ਤੁਹਾਡੇ ਕੋਲ ਕਾਰ ਪਰਚੇਜ਼ ਕਰ, ਆਪਾਂ ਉਹਨਾਂ ਦਾ ਪੂਰਾ ਮਾਣ ਕਰਾਂਗੇ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪੂਰਾ ਮਾਣ ਹੋਊਗਾ ਜੀ।
ਜਗਤਾਰ car bazar ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।